ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਾਹਬਾਜ਼ ਖਾਨ ਪੰਜਾਬ ਬੰਦੇ ਦਾ ਬਾਜ਼ਾਰਾਂ ਦੇ ਪਿਆਸਰ ਤੇ ਬਾਜ਼ਾਰਾਂ ਚ ਛਾਇਆ ਸਨਾਟਾ ਇਹ ਤਸਵੀਰਾਂ ਮਲੇਰ ਕੋਟਲਾ ਦੀਆਂ ਨੇ ਇਹ ਉਹ ਰੋਡ ਇਹ ਉਹ ਬਾਜ਼ਾਰ ਸਨ ਜਿਹੜੇ ਕਿ ਹਰ ਟਾਈਮ ਆਪਾਂ ਨੂੰ ਆਵਾਜਾਈ ਦੇ ਵਿੱਚ ਚੱਲਦੇ ਨਜ਼ਰ ਆਉਂਦੇ ਸੀ ਪਰ ਅੱਜ ਇਹ ਰੋਡ ਤੇ ਇਹ ਬਾਜ਼ਾਰ ਮੁਕੰਮਲ ਤੌਰ ਤੇ ਬੰਦ ਕੀਤੇ ਗਏ ਨੇ ਹੁਣ ਜੇਕਰ ਆਪਾਂ ਗੱਲ ਕਰੀਏ ਕਿਸਾਨਾਂ ਦੀ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਨੂੰ ਮਿਲਿਆ ਭਰਮਾ ਹੰਗਾਰਾ ਆਓ ਕਿਸਾਨਾਂ ਦਾ ਕੀ ਕਹਿਣਾ ਆਪਾਂ ਕਿਸਾਨਾਂ ਬਾਰੇ ਵੀ ਸੁਣਦੇ ਆ ਕਿ ਕਿਸਾਨ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਨੇ ਆ ਮਲੇਰ ਕੋਟਲਾ ਤੋਂ ਸ਼ਹਿਵਾਜ਼ ਖਾਨ ਪਟਿਆਲਾ ਲਾਈਵ ਨਿਊਜ਼ ਪੰਜਾਬ ਨਮਾ ਮੁਲਾਮਾ ਲਈ ਜਿੰਦਾਬਾਦ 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 ਲੋਕ ਕਿਰਤ ਦਾ ਜਿੰਦਾਬਾਦ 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 ਕਿਰਤੀ ਲੋਕਾਂ ਦੇ ਇਹਨੂੰ ਬੁਲਾ ਲੈ ਬਸ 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 ਸਾਰੇ ਚਾਹ ਰਹੇ ਨੇ ਜਿੰਦਾਬਾਦ ਕਿਰਤੀਆ ਦੀ ਕਿਰਤ ਲਖਵਾ ਬੰਦ ਕਰੋ ਬੰਦ ਕਰੋ ਬੰਦ ਕਰੋ ਨਮਾ ਕੇ ਤਿੰਨ ਤਿੰਨ ਘੰਨਾ ਦੇ ਲਾਭ ਬੰਦ ਕਰੋ ਬੰਦ ਕਰੋ ਰੋਕੋ ਜਿੰਦਾਬਾਦ ਸਾਰੇ ਬਾਗਰਾ ਦੇ ਐਮਐਸਬੀ ਲਗੂ ਕਰੋ ਸਾਲਾਂ ਮੰਡੂਰੇ ਦਾ ਸਮਾਕਰ ਕਰਦਾ ਕਰਦਾ ਰੱਖ ਰੋ ਰੱਖ ਰੋ ਫੜ ਰਹੇ ਆ तकरीबन 1 ਦਾ ਵੱਧ ਰਹੀ ਹੈ ਸੁਰੱਖਿਅਤ ਲੋਕੇ ਜਿੰਦਾਬਾਦ ਜਿੰਦਾਬਾਦ ਕਰਨਾ ਪੈਣਾ ਉਹ ਜਾਗਰੂਪਾசி ਕਰਨਾ ਸ਼ੁਰੂ ਕਰਨਾ ਇਹਦੇ ਨਾਲ ਹੀ ਜਿਹੜੇ ਸਾਡੇ ਸਾਥੀ ਬੈਠੇ ਨੇ ਹਰਿਆਣੇ ਦੇ ਬਾਡਰ ਤੇ ਖਨੌਰੀ ਬਾਡਰ ਦੇ ਉੱਤੇ ਉਹ ਪਿਛਲੇ 35 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ ਮਰਨ ਵਰਤ ਤੇ ਬੈਠੇ ਨੇ ਉਹਦੀ ਗੱਲ ਨਹੀਂ ਸੁਣੀ ਜਾ ਰਹੀ ਸੈਂਟਰ ਦੀ ਮੋਦੀ ਸਰਕਾਰ ਦੀ ਜ਼ਿੰਮੇਵਾਰੀ ਇਹ ਹੈ ਉਹਨਾਂ ਦੇ ਆਸਰਤਾ ਮੰਨੇ ਉਹਨਾਂ ਦੇ ਆਸਰਤਾ ਮੰਨ ਕੇ ਉਹਨਾਂ ਸੰਘਰਸ਼ੋ ਉਹ ਖਰਦਾਲ ਨੂੰ ਖਤਰਾ ਕਰਾਉਣ ਜਿਵੇਂ ਬਾਕੀ ਇੱਥੇ ਬੰਦੀਆਂ ਵੱਲੋਂ ਸਾਰੇ ਬੰਦ ਦਾ ਐਲਾਨ ਸੀ ਅੱਜ ਪੰਜਾਬ ਵਿੱਚ ਲੁਧਿਆਣਾ ਵਿੱਚ ਹੋਰ ਖੰਨੇ ਵਿੱਚ ਕਾ ਵੀ ਬੰਦਾ ਸਾਰ ਨਹੀਂ ਪਰ ਮਲੇਰਕੋਲ ਵਿੱਚ ਕਿਸੇ ਪ੍ਰਕਾਤਨ ਲੱਗਿਆ ਨਹੀਂ ਵੀ ਅੱਜ ਕੋਈ ਟ੍ਰੈਫਿਕ ਵੀ ਬਿਜਾਰ ਮਸਾ ਦੇ ਪੁੱਟਾ ਦੇਖੋ ਅਸੀਂ ਅਪੀਲ ਹੀ ਕਰ ਸਕਦੇ ਹਾਂ ਲੋਕਾਂ ਨੂੰ ਵੀ ਬੰਦ ਕਰ ਲੋ ਅਸੀਂ ਸਾਡੇ ਲੋਕ ਸਾਥੀਆਂ ਦਾ ਇਹ ਕੰਮਾਂ ਵੀ ਰੋਜ਼ਗਾਰ ਆ ਜਿਹੜਾ ਮਸਾ ਮਿਲਦਾ ਲੋਕਾਂ ਦੇ ਬਹੁਤ ਵੀਰਾਂ ਸਾਡੇ ਦੁਕਾਨਦਾਰ ਸੂਕੀਆਂ ਨੇ ਜਿਹਨਾਂ ਰੋਜ਼ ਰੋਜ਼ ਗੁਜ਼ਾਰਾ ਕਰਦੇ ਨੇ ਅਸੀਂ ਆਪਦੀ ਸਮਝ ਨੂੰ ਰੱਖ ਕੇ ਬੇਤੀ ਦਾ ਜ਼ਰੂਰ ਕਰੀਤੀ ਬੰਦ ਨਾ ਕਰਨਾ ਕਰਨਾ ਉਹਨਾਂ ਨੇ ਭਰਾਵਾਂ ਦੀ ਮਰਜ਼ੀ ਆ ਅੱਜ ਤੱਕ ਇਹ ਕਹਿੰਦੇ ਆ ਵੀ ਬੰਦ ਕਰਕੇ ਸਾਥ ਦਿਵੋ ਕਿਉਂ ਜੇ ਤੁਸੀਂ ਅੱਜ ਆ ਛੋਟੀਆਂ ਦੁਕਾਨਦਾਰੀਆਂ ਨੇ ਜਿਹੜੀਆਂ ਇਹ ਬਹੁਤ ਜਲਦੀ ਸੈਂਟਰ ਦੀ ਮੋਤੀ ਸਰਕਾਰ ਵੱਡੇ ਮਾਲ ਲਿਆ ਕੇ ਜਿਹੜਿਆ ਰੋਡ ਨਿਕਲ ਰਹੇ ਨੇ ਜਿਹੜੇ ਰੋੜਾਂ 'ਚ ਕਹਿੰਦੇ ਆ ਅਸੀਂ ਸਹੂਲਤ ਲਿਆ ਕੇ ਦੇ ਰਿਹਾ ਸੋਨੂੰ ਇਹਦੇ ਉੱਤੇ 70 70 ਇਸ ਸੀ ਕਿਲੇ ਵਿੱਚ ਵੱਡੇ ਵੱਡੇ ਮਾਲ ਖੋਲ੍ਹ ਦਿੰਨੇ ਨੇ ਆ ਛੋਟੀ ਦੁਕਾਨ ਦਾ ਤਾਂ ਖਤਮ ਕਰ ਦੇਣੀ ਆ ਔਲ ਆਲੇ ਟਾਈਮ ਦੇ ਵਿੱਚ ਸੈਂਟਰ ਦੀ ਮੋਦੀ ਸਰਕਾਰ ਦੀ ਜਹਿਜੀ ਨੀਤੀ ਪਾਲਿਸੀ ਤੇ ਆ ਰਹੀ ਆ ਗਈ। ਡਬਲਯੂਟੀਓ ਤੋਂ ਬਾਹਰ ਕੱਢਣ ਦੀ ਇਹੀ ਗੱਲਾਂ ਸੀ ਕਰਦੇ ਆ। ਵੀ ਇਹਨੂੰ ਬਾਹਰ ਕੱਢੋ ਨਹੀਂ ਤਾਂ ਛੋਟੀਆਂ ਦੁਕਾਨਦਾਰੀਆਂ, ਛੋਟੇ ਸਾਡੇ ਵਪਾਰੀ ਵਰਗ ਸਾਰੇ ਖਤਮ ਕਰ ਦਊਗੀ। ਗ੍ਰਾਹਕਾਂ ਜਿੱਥੇ ਬੰਦ ਨੂੰ ਸਿਰਫ ਇੱਕ ਸਵਾਲ ਹੁੰਦਾ ਵੀ ਕਦੋਂ ਜਾਣਗੇ, ਨੌਰੀ ਜਾਣਗੇ ਕਿ ਨਹੀਂ ਜਾਣਗੇ? ਹਾਏ, ਇਹੀ ਸਵਾਲ ਪੁੱਤ ਦਉਂਦਾ। ਕਿਉਂ ਵਿੱਚ ਸਾਡਾ মিডিਆ ਦਾ ਵੀ ਇਹ ਕਹਿੰਦਾ ਵੀ ਖਾਨੀ ਗ੍ਰਾਹਕਾਂ ਤੇ ਢੱਲਿਆ ਦੀ ਲੜਾਈ ਆ। ਜਦ ਕਿ ਲੜਾਈ ਸਾਡੀ ਸੈਂਟਰ ਨਾਲ ਆ। ਅਸੀਂ ਸਨੋਕਤ ਮੋਰਚੇ ਦੀ ਕਾਲ ਤੇ ਹਰ ਕਦਮ ਚੱਕਾ ਆ ਗਏ ਹਰ ਕਦਮ ਅੱਗੇ ਭਰਾਵਾਂ ਆ ਗਏ ਜਿਵੇਂ ਸਨੋਕਤ ਮੋਰਚੇ ਦੀ ਦਰੂ ਕਾੜ ਹੋਊਗੀ ਸਨੋਕਤ ਮੋਰਚੇ ਦੀ ਕਾਲ ਤੇ ਫੁੱਲ ਚੜਾਉਣੇ ਇੱਕ ਵਾਰੀ ਸਨੋਕਤ ਮੋਰਚੇ ਇੱਕ ਪਾੜਾ ਹਿੱਸਾ ਅਸੀਂ ਜਿਵੇਂ ਡੱਲੇਵਾਲ ਸਾਹਿਬ ਨੇ ਮੰਨ ਮੰਨਤ ਰੱਖਿਆ ਹੋਇਆ ਹਨ ਸਰਕਾਰਾਂ ਦੇ ਹੱਥ ਤੱਕ ਤਾਂ ਜੂਰੀ ਸਰਕੀ ਕਾਨੂੰ ਜਾਨੋਂ ਨੀ ਆ ਜਾਂਦੀ ਆ ਕੀ ਫਿਰ ਵੀ ਜਥੇਬੰਦੀ ਥੋੜੀ ਜਿਹੜੀ ਜਥੇਬੰਦੀ ਆ ਪਹੁੰਚੀ ਇੱਥੇ ਦੇਖੋ ਸਰਕਾਰ ਅਸੀਂ ਆ ਲੜਾਈ ਉਹੀ ਲੜ ਰਹੇ ਹਾਂ ਵੀ ਸੋਣਨੀ ਚਾਹੀਦੀ ਹੈ ਸਰਕਾਰ ਨੂੰ ਅੱਜ 35 ਦਿਨ ਹੋ ਗਏ ਇੱਕ ਬੰਦਾ ਭੋਖ ਹੜਤਾਲ ਤੇ ਬੈਠਾਗਾ ਮਰਨ ਵਰ ਤਰੱਕੀ ਬੈਠਾਗਾ ਪਰ ਸੈਂਟਰ ਦੇ ਕੰਨਾਂ ਯੂਨੀ ਸਰਕ ਦੀ ਕਿ ਉਹ ਸਵਾ ਮਹੀਨਾ ਸਵਾ ਸਾਲ ਆਪਾਂ ਜੇ ਦਿੱਲੀ ਦੇ ਵਿੱਚ 21 ਦੇ ਵਿੱਚ ਲੜ ਕੇ ਮੋਰਚਾ ਆਏਗੇ ਉਦੋਂ ਵੀ ਆ ਕੇ ਜਿ세 ਬੰਦਿਆਂ ਨੂੰ ਸੱਦ ਕੇ ਉਹਨੇ ਬਾਅਦ ਨਹੀਂ ਲੇਤਾ ਇੱਕ ਇੰਨੀ ਗੱਲ ਕਹੀ ਆ ਕੇ ਵੀ ਮੈਂ ਗਲਤੀ ਆ ਗਲਤੀ ਮੰਨਦਾ ਵੀ ਅਸੀਂ ਇਹਨਾਂ ਨੂੰ ਸਮਝਾਉਣ ਚ ਕਾਮਯਾਬ ਨਹੀਂ ਹੋਏ ਜਿਹੜੀ ਉਹਦਾ ਰਵਈਆ ਦਾ ਸੈਂਟਰ ਦੀ ਮੋਦੀ ਸਰਕਾਰ ਦਾ ਉਹ ਬਹੁਤ ਕਹਿੜਾਗਾ ਗਲਤ ਆਗਾ ਕਿਉਂ ਅੱਜ ਇੱਕ 35ਾਂ ਤੋਂ ਬੈਠਾ ਕਿ ਉਹਦੀ ਗੱਲ ਨਹੀਂ ਸੁਣਦੇ ਇਹ ਦੂਆ ਫਿਰ ਕੱਲ ਸੁਣਨਗੇ ਵੀ ਆਹ ਜਿਹੜੇ ਅਸੀਂ ਅੱਜ ਮੋਰਚੇ ਸ਼ੁਰੂ ਕਰੇ ਨੇ ਲਾ ਰਹਿਆਂ ਪੈਸਾ ਅਸੀਂ ਜਿੱਤੇ ਦੇ ਉਹ 13 ਤਰੀਕ ਨੂੰ ਗਏ ਨੇ ਬਾਡਰਾ ਤੇ 14 ਨੂੰ ਉਹਨਾਂ ਦੇ ਲਾਠੀ ਚਾਰਜ ਆ 13 14 ਨੂੰ 15 ਨੂੰ ਅਸੀਂ ਰਾਜਪੁਰੇ ਜਾ ਕੇ ਰੇਲਾਂ ਰੋਕਿਆ ਨੇ 16 ਨੂੰ ਆਹ ਰੋੜ ਤੇ ਇੱਥੇ ਬੈਠੇ ਆ ਜਿਹੜਾ ਜਗ੍ਹਾ ਤੇ ਅੱਜ ਖੜੇ ਆਪਾਂ ਚੌਂਕ 'ਚ ਜਣੀ ਸਾਥ ਆ ਜੀ ਪੂਰਾ ਦੇ ਰਹਾਂ ਜਦ ਤੂੰ ਸੰਘਰਸ਼ ਦੇ ਵਿੱਚ ਆ ਜੇ ਕਿਸੇ ਨੂੰ ਕਹੇ ਵੀ ਉੱਥੇ ਜਾ ਕੇ ਲੜਾਈ ਲੜੀ ਜਾਊਗੀ ਇਹ ਬਹਿਮ ਆਗਾ ਲੜਾਈ ਇੱਥੇ ਰਹਿ ਕੇ ਵੀ ਲੜੀ ਸਾਡੇ ਸਾਡੇ ਸਾਥੀ ਪਿਛਲੇ 10 ਮਹੀਨਿਆਂ ਤੋਂ ਉੱਥੇ ਗਏ ਬੈਣੀ ਅੱਜ ਪੂਰੇ ਪੰਜਾਬ ਦੇ ਵਿੱਚੋਂ ਐਟਨ ਹੋ ਸੜਕਾਂ ਤੇ ਲੜਾਈ ਲੜਨਾ ਢੰਗ ਹੁੰਦਾ ਤਰੀਕਾ ਹੁੰਦਾ ਉਹਨਾਂ ਦਾ ਜਿਹੜਾ ਤਰੀਕਾ ਸਾਥੀਆਂ ਦਾ ਬਹੁਤ ਵਧੀਆ ਉਹ ਵੀ ਆ ਕੇ ਪੰਜਾਬ 'ਚ ਲੜਨ ਲੱਗੇ ਲੋਕਾਂ ਨੂੰ ਯਾਗ ਰੂਪ ਕਰਨ ਲੱਗੇ ਅਸੀਂ ਵੀ ਕਰਨ ਲੱਗੇ ਸਾਡਾ ਇੱਕ ਆਗਾ ਜਦੋਂ ਸੁਨਕਤ ਮੋਰਚੇ ਦੇ ਕਾਲੂ ਹਰ ਕਾਲ ਤੇ ਅਸੀਂ ਫੁੱਲ ਚੜਾਵਾਂ ਕਿਸਾਨਾਂ ਨਾਲ ਸੰਬੰਧਤ ਜਿਹੜੀਆਂ ਫੈਕਟਰੀਆਂ ਨਹੀਂ ਉਹ ਖੁੱਲੀਆਂ ਨੇ ਕਾਬਿ ਇਹਦੇ ਬਾਰੇ ਕੀ ਕਹਿਣਾ ਦੇਖੋ ਗਲਤ ਗੱਲਾਂ ਉਹਨਾਂ ਨੂੰ ਬੰਦ ਰੱਖਣੇ ਚਾਹੀਦੇ ਨੇ ਜੱਤਾਹਾਂ ਤੋਂ ਆਇਆ ਫੇਰ ਗੱਲ ਭਰਾਵਾ ਉਹੀ ਆਉਂਦੇ ਜਿਹੜੇ ਸਾਡੇ ਦਹਾੜੀਦਾਰ ਬੰਦੇ ਨੇ ਉਹ ਜੀ ਅਸੀਂ ਬਾਹਰ ਡੰਡਾ ਚਾਰ ਦਿਆਂ ਤਾਂ ਫਿਰ ਉਹਨਾਂ ਚੁੱਲਿਆਂ ਤੇ ਅੱਗ ਪਹਿਲੀ ਬੁੱਝੂਗੀ ਜਾਲਣ ਤੋਂ ਪਹਿਲਾਂ ਬੁੱਝੂਗੀ ਇਸ ਕਰਕੇ ਥੋੜੀਆਂ ਚੀਜ਼ਾਂ ਸਾਨੂੰ ਧਿਆਨ ਚੂ ਰੱਖਣੀਆਂ ਪੈਂਦੀਆਂ ਨੇ ਕਿਉਂ ਫੈਕਟਰੀ ਬੰਦ ਕਰਾ ਲਾਂਗੇ ਫੈਕਟਰੀ ਮਾਲਕ ਨੂੰ ਕੋਈ ਫਰਕ ਨਹੀਂ ਪੈਣਾ ਉਹਨਾਂ ਦੀ ਤਰ੍ਹਾਂ ਦਾ ਕਲੂ ਹੋਗਾ 2-3 5 15 ਇਹਨਾਂ ਪਿੱਛੇ ਕਰੋਨਾ ਦੇ ਵਿੱਚ ਲੋਕ ਸਾਲ 1.5 ਸਾਲ ਓਖੇ ਮਰੇ ਨੇ ਘਰੇ ਬੈਠੇ ਨੇ ਉਹਨਾਂ ਤਰ੍ਹਾਂਾਂ ਕੱਟੀਆਂ ਗਈਆਂ ਨੇ ਕਿਸੇ ਤਰ੍ਹਾਂ ਨਹੀਂ ਮਿਲੀ ਅੱਜ ਫੇਰ ਅਸੀਂ ਉਹੀ ਕੰਮ ਕਰਨ ਲੱਗ ਜਾਈਏ ਅਸੀਂ ਲੋਕਾਂ 'ਚ ਜਾਗਰੂਕ ਕਰਨੇ ਨੇ ਲੋਕਾਂ ਨੂੰ ਦੱਸਣਾ ਵੀ ਛੋੜਿਆ ਮੰਗਾ ਕੀ ਨੇ ਛੋੜੇ ਹੱਕ ਕੀ ਨੇ ਲੜਨਾ ਕਿਹੜੇ ਹੱਕਾਂ ਤੇ ਆ ਇੱਕਨੂੰ ਜਾਗਰੂਕ ਕਰਕੇ ਲੋਕਾਂ ਨੂੰ ਤਿਆਰ ਕਰਨਾ ਦਾ ਅਸੀਂ ਨਾ ਕੇ ਫੈਕਟਰੀਆਂ ਬੰਦ ਕਰਕੇ ਜਾਂ ਕੋਈ ਹੋਰ ਐਕਸ਼ਨ ਕਰਕੇ ਨੂੰ ਕਰਨਾ ਲੱਗਦਾ ਵੀ ਅੱਜ ਦੇ ਬੰਦ ਦਾ ਕੋਈ ਸਰਕਾਰ ਤੇ ਅਸਰ ਹੋਊਗਾ ਸ਼ੁਰੂਆਤ ਆ ਉਹਗਾ ਫਰਕ ਪੈਣਾ ਚਾਹੀਦਾ ਕਿਉਂ ਜਦੋਂ ਲੋਕ ਇਕੱਠੇ ਹੋ ਜਾਂਦੇ ਨੇ ਅਸਰ ਪੈਂਦਾ ਹੁੰਦਾ ਇਹ ਤਾਂ ਨਹੀਂ ਹੈ ਗੱਲ ਵੀ ਨਾ ਪਵੇ ਜਦੋਂ ਅਸੀਂ 13 ਮਹੀਨੇ ਬੈਠੇ ਆ ਉਦੋਂ ਅਸਰ ਪਿਆਗਾ ਬਾਹਰਲੇ ਦੇਸ਼ਾਂ ਜਾਣਾ ਬੰਦ ਕਰਤਾ ਦੀ ਮੋਦੀ ਨੂੰ ਜਿਹੜਾ ਮੁੱਦੂ ਰੋਜਾ ਜਿਹੜਾ ਰਹਿੰਦੀ ਇੱਕ ਸਾਲ ਦੇ ਵਿੱਚ 55 55 ਜਿਹੜੇ ਹੁੰਦੇ ਤੇ ਬਾਹਰਲੇ ਮੁਲਕਾਂ ਦੇ ਸਾਰੇ ਬੰਦ ਕਰਤੇ ਜਿੰਨਾ ਚਿਰ 13 ਮਹੀਨੇ ਬੈਠ ਰਿਹਾ 13 ਮਹੀਨ ਉੱਥੇ ਬਿਠਾ ਕੇ ਰੱਖਿਆ ਕੱਲੇ ਦਿੱਲੀ ਦੇ ਵਿੱਚ ਹੀ ਬੈਠਾ ਰਿਹਾ ਅਸਰ ਤਾਂ ਪੈਂਦਾ ਜੋ ਲੋਕ ਇੱਥੇ ਹੁੰਦੇ ਨੇ ਅਜੇ ਲੋਕਾਂ ਦੀ ਚੇਤਨਾ ਦਾ ਥੋੜਾ ਫਰਕ ਆ ਜਦੋਂ ਇਕੱਠੇ ਹੋਗੇ ਅਸਰ ਪਊਗਾ ਬਾਕੀ ਧੰਨਵਾਦੀ ਧੰਨਵਾਦੀ ਥੋੜਾ ਸਾਫ ਹੱਥ